ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਸਭ ਤੋਂ ਪਹਿਲਾਂ ਮੈਂ ਹਰ ਬਾਣੀ ਪੜ੍ਹਨ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਨੂੰ ਔਰ ਹਰ ਸੰਗਤ ਨੂੰ, ਹਰ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਜੋ 21 ਮਾਘ ਦਾ ਦਿਹਾੜਾ ਦੁਆਬੇ ਨੂੰ ਦਿੱਤਾ ਸੀ ਔਰ ਉਹ ਹਜ਼ੂਰ ਸ਼ਹਿਨਸ਼ਾਹੀ ਨੇ ਆਪ ਦਰਸ਼ਨ ਦੇ ਕੇ ਸਿੰਘਾਸਨ ਲਗਵਾਇਆ ਸੀ, ਤੇ ਉੱਥੇ ਸੰਗਤ ਬਹੁਤ ਸਾਰੀ ਹੁੰਮ ਹੁਮਾ ਕੇ ਪਹੁੰਚੀ ਸੀ। ਈਵਨ ਇੱਥੋਂ ਤੱਕ ਕਿ ਬਾਕੀ ਧਰਮਾਂ ਦੇ ਵੀ ਰਾਧਾ ਸੁਆਮੀ ਵੀ ਆਏ ਸੀ, ਬਾਕੀ ਗਲੀ ਮੁਹੱਲਾ ਗੁਆਂਢ ਪਿੰਡਾਂ ਤੋਂ ਸੰਗਤ ਕਾਫੀ ਇਕੱਠ ਹੋਇਆ ਸੀ। ਔਰ ਇੰਨਾ ਅੱਛਾ ਸੱਚੇ ਪਾਤਸ਼ਾਹ ਜੀ ਨੇ ਉੱਥੇ ਆਪਣਾ ਸੰਦੇਸ਼ ਦਿੱਤਾ, ਜਿਹਦੇ ਵਿੱਚ ਮੈਂ ਅੱਜ ਵੀ ਖੁਸ਼ੀ ਦੇ ਵਿੱਚ ਉਹ ਲਾਈਨ ਜ਼ਰੂਰ ਪੜ੍ਹਦਾ ਰਹਿੰਦਾ, ਕਦੋਂ ਵੀ ਯਾਦ ਆ ਜਾਂਦੀ ਆ, 21 ਮਾਘ ਨੂੰ ਜਿੱਥੇ ਮਰਜ਼ੀ ਡਾਹ ਲਿਓ ਪਲੰਗ, ਮਿਲ ਕੇ ਖੁਸ਼ੀ ਮਨਾਈ ਆ। ਔਰ ਸਾਰੀ ਸੰਗਤ ਨੇ ਖੁਸ਼ੀ ਮਨਾਈ। ਉਸ ਤੋਂ ਵਿਹਾਰ ਤੋਂ ਬਾਅਦ ਭੰਗੜਾ ਵੀ ਪਾਇਆ ਗਿਆ। ਬਾਅਦ ਦੇ ਵਿੱਚ ਦੇਖੋ, ਜਿੱਥੋਂ ਜਿੱਥੋਂ ਤੱਕ ਸੰਗਤ ਨੇ ਦੇਖਿਆ ਔਰ ਸਾਰਿਆਂ ਨੇ ਦੇਖਿਆ ਔਰ ਬੜੇ ਹੀ ਖੁਸ਼ ਹੋਏ ਤੇ ਗਲੀ ਮੁਹੱਲੇ ਵਾਲੇ ਵੀ ਸਾਡੇ ਕਹਿੰਦੇ ਸੀ ਵੀ ਇਦਾਂ ਦਾ ਪ੍ਰੋਗਰਾਮ ਅਸੀਂ ਅੱਜ ਤੱਕ ਕਿਤੇ ਵੇਖਿਆ ਹੀ ਨਹੀਂ। ਔਰ ਇਹ ਸੱਚੇ ਪਾਤਸ਼ਾਹ ਦੀ ਆਪਣੀ ਰਹਿਮਤ, ਆਪ ਉਹਨਾਂ ਨੇ ਦਿਨ ਇਹ ਜਿਹੜਾ ਨਿਯੁਕਤ ਕੀਤਾ ਸੀ ਔਰ ਅਸੀਂ ਸਾਰਿਆਂ ਨੇ ਮਿਲ ਕੇ ਸੱਚੇ ਪਾਤਸ਼ਾਹ ਦੇ ਹੁਕਮ ਨੂੰ ਮੰਨਦੇ ਹੋਏ ਉਸ ਨੂੰ ਮਨਾਇਆ। ਔਰ ਬਹੁਤ ਹੀ ਮੈਂ ਸੱਚੇ ਪਾਤਸ਼ਾਹ ਦਾ ਤੇ ਹਰ ਸੰਗਤ ਦਾ ਧੰਨਵਾਦ ਕਰਦਾ ਹਾਂ। ਕਿਉਂ ਸੱਚੇ ਪਾਤਸ਼ਾਹ ਦਾ ਮੈਂ 26 ਪੋਹ ਤੇ ਜੋ ਸੁਣਿਆ ਸੀਗਾ, ਲਿਖਤ ਲਿਖਾਇਆ ਜਿਹੜਾ ਬਿਆਨ ਆ, ਕਿ ਸਭ ਤੋਂ ਜ਼ਿਆਦਾ ਖੁਸ਼ੀ ਕਿਸ ਨੂੰ ਹੁੰਦੀ ਹੈ? ਤੇ ਸਰਦਾਰ ਕੇਹਰ ਸਿੰਘ ਨੇ ਕਿਹਾ ਸੀਗਾ, ਸੱਚੇ ਪਾਤਸ਼ਾਹ, ਘਰ ਵਾਲਿਆਂ ਨੂੰ। ਸੱਚੇ ਪਾਤਸ਼ਾਹ ਨੇ ਕਿਹਾ, ਬਿਲਕੁਲ ਸਹੀ। ਔਰ ਉਹ ਘਰ ਵਾਲੇ ਉਸ ਸਮੇਂ ਕਿੱਥੇ 26 ਪੋਹ ਤੇ ਜਦੋਂ ਆਇਆ ਸੀ, ਉਹ ਸੱਚੇ ਪਾਤਸ਼ਾਹ ਨੇ ਆਪਣੇ ਉੱਤੇ ਲਾਇਆ ਸੀ ਕਿ ਮੈਨੂੰ ਇਸ ਟਾਈਮ ਇੰਨੀ ਖੁਸ਼ੀ ਹੈ। ਔਰ ਇਸੇ ਤਰ੍ਹਾਂ ਹੀ ਖੁਸ਼ੀ ਜਿਹੜੀ ਆ ਉਹ ਸਾਨੂੰ ਸਾਰਿਆਂ ਨੂੰ ਹੁੰਦੀ ਹੈ। ਔਰ ਮੈਂ ਤੁਹਾਡਾ ਵੀਰ ਅੱਜ ਮੈਂ ਇੰਨਾ ਖੁਸ਼ ਹਾਂ, ਇੰਨੀ ਖੁਸ਼ੀ ਦੇ ਵਿੱਚ ਝੂਮਦਾ ਕਿ ਜਿੱਥੇ ਸੱਚੇ ਪਾਤਸ਼ਾਹ ਨੇ ਆਪ ਉਹ ਦਿਨ ਮਨਾਇਆ ਤੇ ਸਾਰੀ ਸੰਗਤ ਨੇ ਉਹਦੇ ਵਿੱਚ ਹਿੱਸਾ ਲਿਆ। ਔਰ ਸੱਚੇ ਪਾਤਸ਼ਾਹ ਨੇ ਹਰ ਬਾਣੀ ਵਿੱਚ ਲਿਖਾਇਆ ਵੀ ਹੈ, 13 ਮਾਘ 2018 ਬਿਕਰਮੀ, ਕਿਸ਼ਨ ਸਿੰਘ ਦੇ ਘਰ, ਅੱਲੜ ਪਿੰਡੀ ਗੁਰਦਾਸਪੁਰ। ਸੰਗਤ ਨਾਲੋਂ ਬਹੁਤੀ ਉਡੀਕ ਹਰਿ ਜੂ ਆਪ ਰਖਾਇਂਦਾ। ਉਹ ਕਹਿੰਦੇ ਸੰਗਤ ਨਾਲੋਂ ਬਹੁਤੀ ਉਡੀਕ ਤੇ ਪ੍ਰਮਾਤਮਾ ਖੁਦ ਮੈਂ ਆਪ ਰੱਖਦਾ। ਸੰਗਤ ਵਾਸਾ ਜਗਤ ਤਰੀਕ, ਹਰਿ ਜੂ ਆਪਣਾ ਸ਼ਰੀਕ ਨਾ ਕਿਸੇ ਬਣਾਇਂਦਾ।
ਉਹ ਨਹੀਂ ਕਿਸੇ ਨੂੰ ਸ਼ਰੀਕ ਬਣਾਉਂਦਾ, ਕਿਉਂਕਿ ਉਹਨੇ ਤੇ ਆਪਣੇ ਧੀਆਂ ਪੁੱਤ ਬੱਚੇ ਬਣਾਏ ਆ, ਸ਼ਰੀਕ ਨਹੀਂ ਬਣਾਏ। ਆਵੇ ਜਾਵੇ ਬਿਨ ਤਰੀਕ, ਉਹ ਸਮਾਂ ਬੰਦ ਨਹੀਂ ਹੁੰਦਾ। ਨਿੱਕਾ ਨਿੱਕਾ ਆਪਣਾ ਰੂਪ ਵਿਖਾਏਂਦਾ, ਗੁਰਸਿੱਖਾਂ ਦੀ ਸਦਾ ਤਰੀਕ। ਰਾਤੀਂ ਸੁੱਤਿਆਂ ਦਰਸ਼ ਵਿਖਾਏਂਦਾ। ਇਹ ਬਿਲਕੁਲ ਸੱਚ ਹੈ। ਜਦੋਂ ਜਿਸ ਘਰ ਦੇ ਵਿੱਚ ਇਹ ਹੁੰਦੀ ਆ, ਉਹਨੂੰ ਪੱਕਾ ਯਕੀਨ ਹੋ ਜਾਂਦਾ ਵੀ ਪਰਮਾਤਮਾ ਰਾਤ ਆ ਕੇ ਦਰਸ਼ਨ ਦਿੰਦਾ, ਜਿਵੇਂ ਕਿ ਸਾਨੂੰ ਸਿੰਘਾਸਨ ਲਾਉਣ ਵਾਸਤੇ ਦਰਸ਼ਨ ਦਿੱਤਾ ਸੀਗਾ ਵੀ ਇੱਥੇ ਲਾ ਦਿਓ। ਅੰਤਮ ਵੇਲਾ ਕਰੇ ਠੀਕ, ਆਪ ਆਪਣੇ ਰੰਗ ਰੰਗਾਏਂਦਾ। ਪਹਿਲੋਂ ਸਿੱਖੀ ਹਰਿ ਜੀ ਆਪ ਕਰਨ ਦੀ ਪ੍ਰੀਤ, ਫੇਰ ਗੁਰਸਿੱਖਾਂ ਪ੍ਰੀਤ ਸਿਖਾਏਂਦਾ। ਆਹੀ ਸੰਦੇਸ਼ ਆ ਸਾਡੇ ਹਰਿ ਜੀ ਦਾ, ਸਤਿਗੁਰ ਦਾ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਸਦਾ ਸਦ ਆਪਣੇ ਅੰਗ ਲਗਾਏਂਦਾ। ਪ੍ਰੀਤ ਕਰਨੀ ਜੇ ਨਾ ਸਿੱਖਦਾ, ਕਰਦਾ ਕੀ ਕਰਤਾਰ। ਜੋ ਪਹਿਲਾਂ ਪ੍ਰੀਤ ਕਰਨੀ ਨਾ ਸਿੱਖਦਾ, ਸਾਨੂੰ ਨਾ ਸਿਖਾਉਂਦਾ, ਤੇ ਫਿਰ ਉਹ ਕਰਤਾਰ ਕਰਦਾ ਵੀ ਕੀ? ਪ੍ਰੀਤ ਕਰਨੀ ਜੇ ਨਾ ਸਿੱਖਦਾ, ਕਰਦਾ ਕੀ ਕਰਤਾਰ। ਭਗਤਾਂ ਲੇਖ ਕਿਸ ਬਿਧ ਲਿਖਦਾ। ਆਹ ਲਿਖੇ ਲੇਖ 24 ਗ੍ਰੰਥਾਂ ਦੇ ਵਿੱਚ, ਭਗਤਾਂ ਦੇ ਲੇਖ, ਭਗਤਾਂ ਦਾ ਨਾਂ ਲਿਖ ਕੇ ਘਰ ਘਰ ਜਾ ਕੇ। ਜਗਤ ਚੱਲਦਾ ਕਿਵੇਂ ਵਿਹਾਰ, ਵੇਖੋ ਖੇਲ ਸਾਹਿਬ ਅਣਡਿੱਠ ਦਾ, ਅਣਡਿੱਠੜੀ ਕਰੇ ਕਾਰ। ਪਹਿਲੋਂ ਬਣਿਆ ਆਪ ਜਿਸ ਜਿਸ ਦਾ, ਤਿਸ ਸੱਜਣ ਲਏ ਤਾਰ। ਸਤਿਗੁਰ ਕੀਹਦਾ, ਜਿਹਦਾ ਜਿਹਦਾ ਬਣਿਆ, ਉਹਨਾਂ ਸੱਜਣਾਂ ਨੂੰ ਉਹਨੇ ਤਾਰ ਲਿਆ। ਜਗਤ ਨੇਤਰ ਕਿਸੇ ਨਾ ਦਿਸਦਾ, ਅੰਦਰ ਅੰਦਰ ਕਰੇ ਪਿਆਰ। ਸਦਾ ਭੁੱਖਾ ਪ੍ਰੇਮ ਭਿੱਖ ਦਾ। ਆਹ ਚਾਹੀਦਾ ਸਾਨੂੰ ਇਸ ਅਰਜਨ, ਕਿਹੜੀ? ਪ੍ਰੇਮ ਦੀ ਭਿੱਖ। ਸਦਾ ਭੁੱਖਾ ਪ੍ਰੇਮ ਭਿੱਖ ਦਾ, ਪੁਰਖ ਅਬਿਨਾਸ਼ੀ ਭਿੱਖਕ ਭਿੱਖਿਆ ਮੰਗੇ ਗੁਰਸਿੱਖ ਤੇਰੇ ਦਵਾਰ। ਕਿੱਥੇ ਸਤਿਗੁਰ ਨੇ ਗੁਰਸਿੱਖਾਂ ਦੇ ਅੱਗੇ ਹੋ ਕੇ ਭਿੱਖ ਮੰਗ ਲਈ ਵੀ ਮੈਂ ਤੇਰੇ ਦਵਾਰ ਤੋਂ ਇੱਕ ਪ੍ਰੇਮ ਪਿਆਰ ਮੰਗਦਾ।
ਸਦਾ ਭੁੱਖਾ ਪ੍ਰੇਮ ਭਿੱਖ ਦਾ, ਪੁਰਖ ਅਬਿਨਾਸ਼ੀ ਭਿੱਖਕ ਭਿੱਖਿਆ ਮੰਗੇ ਗੁਰਸਿੱਖ ਤੇਰੇ ਦਵਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਅਗੰਮ ਅਪਾਰ। ਗੁਰਸਿੱਖ ਤੇਰੀ ਸਦਾ ਤਾਂਘ, ਹਰ ਸਤਿਗੁਰੂ ਆਪ ਰਖਾਈਆ। ਇੰਨਾ ਪਿਆਰ ਸਤਿਗੁਰ ਦੇ ਨਾਲ ਪਿਆ, ਗੁਰਸਿੱਖ ਤੇਰੀ ਤੇ ਮੈਂ ਸਦਾ ਹੀ ਤਾਂਘ ਰੱਖਦਾ। ਗੁਰਸਿੱਖ ਤੇਰੀ ਸਦਾ ਤਾਂਘ, ਹਰ ਸਤਿਗੁਰ ਆਪ ਰਖਾਈਆ। ਤੇਰੇ ਪ੍ਰੇਮ ਦੀ ਅਣਡਿੱਠੀ ਤਾਂਘ, ਆਪਣੀ ਧਾਰ ਵਿਖਾਈਆ। ਨਿਰਗੁਣ ਕਰੇ ਸਵਾਂਗੀ ਸਵਾਂਗ, ਆਪਣਾ ਭੇਖ ਵਟਾਈਆ। ਵਾਹ ਵਾਹ ਘਰ ਘਰ ਵੇਖੇ ਮਹੀਨਾ ਮਾਘ।
ਉਹ ਕਿਹੜਾ ਹੈ? ਆਪਾਂ ਮਾਘ ਦਾ ਮਹੀਨਾ ਮਨਾ ਰਹੇ ਹਾਂ ਔਰ 21 ਮਾਘ ਵੀ ਜਿਹੜਾ ਮਨਾਇਆ ਗਿਆ ਸੀਗਾ, ਉਹ ਸਤਿਗੁਰ ਦੇ ਹੁਕਮ ਮੁਤਾਬਕ ਆਪਾਂ ਮਨਾਇਆ ਸੀ।
ਵਾਹ ਵਾਹ ਘਰ ਘਰ ਵੇਖੇ ਮਹੀਨਾ ਮਾਘ, ਗੁਰਮੁਖ ਰਲ ਰਲ ਮਿਲ ਨੁਹਾਵਣ ਰਹੇ ਨਹਾਈਆ। ਦਾਤਾ ਦਤਾਰ ਸਦ ਰੱਖੇ ਯਾਦ, ਭੁੱਲ ਕਦੇ ਨਾ ਜਾਈਆ।
ਔਰ ਦਾਤਾ ਦਾਤਾਰ ਸਤਿਗੁਰ ਜਿਹੜਾ ਉਹ ਸਦਾ ਹੀ ਯਾਦ ਰੱਖਦਾ, ਉਹ ਭੁੱਲ ਨਹੀਂ ਦਾ। ਭੁੱਲ ਅਸੀਂ ਸਕਦੇ ਹਾਂ, ਉਹ ਅਭੁੱਲ।
ਬਿਨ ਗੁਰਮੁਖਾਂ ਸੁਣੇ ਨਾ ਕਿਸੇ ਫਰਿਆਦ, ਦੇਵਣਹਾਰ ਸਰਬ ਸਜਾਈਆ।
ਫਰਿਆਦ ਕਿਹਨਾਂ ਦੀ? ਗੁਰਮੁਖਾਂ ਦੀ ਸੁਣਦਾ।
ਜਿਸ ਬਣਾਇਆ, ਜਿਸ ਬਣਾਇਆ ਆਦਿ ਜੁਗਾਦ, ਸੋ ਗੁਰਮੁਖਾਂ ਮਿਲਣ ਆਇਆ ਚਾਈਂ ਚਾਈਆਂ।
ਜਿਹਨੇ ਪਰਮਾਤਮਾ ਨੇ ਅਕਾਲ ਪੁਰਖ ਆਦਿ ਜੁਗਾਦ ਬਣਾਇਆ ਤੇ ਉਹ ਖੁਦ ਮਿਲਣ ਵਾਸਤੇ ਸਾਨੂੰ ਆਇਆ।
ਰਲ ਮਿਲ ਵਜਾਓ ਸੱਚਾ ਨਾਦ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੇਰੀ ਵਡਿਆਈ ਆ।
ਔਰ ਰਲ ਮਿਲ ਕੇ ਨਾਦ ਵਜਾਓ, ਢੋਲ ਵਜਾ ਦਿਓ, ਇੱਕ ਵਾਰੀ ਸ੍ਰਿਸ਼ਟੀ ਨੂੰ ਦੱਸ ਦਿਓ ਸਾਡਾ ਅਕਾਲ ਪੁਰਖ ਆਇਆ।
ਔਰ ਉਹ ਜਿਹੜਾ ਢੋਲ ਵਜਾਇਆ ਗਿਆ 21 ਮਾਘ ਨੂੰ ਜਲੰਧਰ ਦੇ ਵਿੱਚ, ਉਹ ਬਾਹਰ ਤੋਂ ਵੀ ਮੈਨੂੰ ਫੋਨ ਆ ਰਹੇ, ਅਮਰੀਕਾ ਦੇ ਵਿੱਚੋਂ ਵੀ ਬੈਠਾ ਹੈ ਸੱਚੇ ਵੀ ਜਿੰਨਾ ਢੋਲ ਵੱਜਿਆ ਉਹ ਕਿੱਥੇ ਆ? ਸੱਚਖੰਡ ਦੇ ਵਿੱਚ ਪਹੁੰਚਿਆ ਉਹਦੀ ਆਵਾਜ਼। ਔਰ ਸੰਗਤ ਨੇ ਬੜੀ ਖੁਸ਼ੀਆਂ ਦੇ ਨਾਲ ਭੰਗੜਾ ਪਾਇਆ, ਬਹੁਤ ਬਹੁਤ ਖੁਸ਼ੀ ਮਨਾਈ। ਅੱਜ ਮੈਂ ਸਤਿਗੁਰ ਦਾ ਔਰ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਸੰਗਤ ਖੁਸ਼ੀਆਂ ਦੇ ਵਿੱਚ ਜੋੜ ਮੇਲਾ ਕਰੇ ਤੇ ਬੜਾ ਹੀ ਮਹਾਰਾਜ ਦਾ ਸੱਤ ਦਾ ਜਿਹੜਾ ਰੰਗ ਸਾਨੂੰ ਚੜ੍ਹੇ। ਔਰ ਸੱਚੇ ਪਾਤਸ਼ਾਹ, ਮੈਂ ਵੀਰ ਜੀ ਟਾਈਮ ਹੋ ਗਿਆ, ਮੈਂ ਸੱਚੇ ਪਾਤਸ਼ਾਹੀ ਦੀ ਹਰ ਬਾਣੀ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਜਾਂ ਵਿਚਾਰ ਕਰਦਿਆਂ ਕੋਈ ਗਲਤੀ ਹੋ ਗਈ ਹੈ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।